ਕਰਦੇ ਹਾਂ ਕ੍ਰਾਂਤੀਕਾਰੀ ਕਿਸਾਨ ਮੋਰਚੇ ਮਾਸਟਰ ਬਲਵਿੰਦਰ ਸਿੰਘ ਆਗੂ ਹੈਗੇ ਆਪਣੇ ਨਾਲ। ਜੋ ਧਰਨਾ ਲੱਗਿਆ ਸੀ ਡੀਐਸਪੀ ਦਫ਼ਤਰ ਦੇ ਸਾਹਮਣੇ, ਬੀਤੇ ਦਿਨ ਸਾਜਨ ਕੁਮਾਰ ਦੀ ਜੋ ਪੁਲਿਸ ਵੱਲੋਂ ਕੁੱਟਮਾਰ ਜ਼ਿਆਦਾ ਹੋਣ ਕਾਰਨ ਉਹਦੀ ਡੈਥ ਹੋ ਗਈ ਸੀ, ਉਸ ਦੇ ਸਬੰਧ ਵਿੱਚ ਤਾਰ ਲੰਬੋਚੜ ਕਲਾਂ ਧਰਨਾ ਲੱਗਿਆ ਸੀ। ਆਪਾਂ ਮਾਸਟਰ ਬਲਵਿੰਦਰ ਜੀ ਨਾਲ ਗੱਲ ਕਰਦੇ। ਹਾਂਜੀ ਸਰ, ਅੰਦਰ ਗਏ ਹੋ, ਡੀਐਸਪੀ ਸਾਹਿਬ ਨਾਲ ਤੁਹਾਡੀ ਮੀਟਿੰਗ ਹੋਈ, ਕੀ ਕਹਿਣਾ ਸੀਗਾ?
ਮੈਂ ਕਹਿਣਾ ਚਾਹੁੰਦਾ ਜੀ, ਗੱਲਬਾਤ ਤਾਂ ਵੇਖੋ ਕਰਨੀ ਪੈਂਦੀ ਹੈ ਸੰਘਰਸ਼ ਦੇ ਦੌਰਾਨ। ਉਹਨਾਂ ਨੇ ਵਿਸ਼ਵਾਸ ਦਿਵਾਉਣਾ ਹੁੰਦਾ, ਅਸੀਂ ਵਕਤੀ ਤੌਰ ਤੇ ਵਿਸ਼ਵਾਸ ਕਰਨਾ ਹੀ ਹੁੰਦਾ। ਤੇ ਸੱਤ ਦਿਨ ਦਾ ਟਾਈਮ ਲਿਆ। ਉਹ ਕਹਿ ਰਹੇ ਵੀ ਅਸੀਂ ਸਿੱਟ ਬਣਾਈ ਆ। ਅਸੀਂ ਇਹਨੂੰ ਰੱਦ ਕੀਤਾ ਵੀ ਸਿੱਟ ਦੀ ਬਜਾਏ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਉਸ ਤੋਂ ਬਾਅਦ ਸਿੱਟ ਜੋ ਫੈਸਲਾ ਦਊਗੀ ਫਿਰ ਵੇਖ ਲਵਾਂਗੇ। ਲੇਕਿਨ ਸੱਤ ਦਿਨ ਦੇ ਬਾਅਦ ਅਸੀਂ ਮਿਲਣਾ ਐਸਐਸਪੀ ਸਾਹਿਬ ਨੂੰ ਮੰਨ ਲਿਆ ਕਿ ਉਹਨਾਂ ਨੇ ਸਿੱਟ ਕੀ ਸੋਚ ਕੇ ਬਣਾਈ ਆ। ਇਹ ਗੱਲਬਾਤ ਤਾਂ ਜਦੋਂ ਉਹਨਾਂ ਨੂੰ ਮਿਲਾਂਗੇ ਉਦੋਂ ਹੀ ਕਰਾਂਗੇ।
ਜੀ ਸਰ, ਕਿਤੇ ਜਿਹੜੇ ਪੁਲਿਸ ਕਰਮਚਾਰੀ ਹੈਗੇ ਉਹਨੂੰ ਬਚਾਉਣ ਦੀ ਕੋਸ਼ਿਸ਼ ਸਿੱਟ ਬਣਾ ਕੇ ਨਹੀਂ ਕੀਤੀ ਜਾ ਰਹੀ?
ਬਿਲਕੁਲ ਬਿਲਕੁਲ, ਇਹ ਅਸੀਂ ਕਹਿ ਤਾ ਸਾਫ਼ ਵੀ ਸਾਨੂੰ ਲੱਗਦਾ, ਅਸੀਂ ਤਜਰਬੇ ਚੋਂ ਕਹਿ ਰਹੇ ਆਪਣੇ ਚੋਂ ਵੀ ਸਿੱਟ ਬਣਾ ਕੇ ਬਲਕਾਰ ਚੰਦ ਤੇ ਉਹਦੇ ਨਾਲ ਦੇ ਜਿਹੜੇ ਹੈਗੇ ਨੇ ਦੋਸ਼ੀ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਜਥੇਬੰਦੀ ਆਪਦੀ ਸਹਿਯੋਗੀ ਜਥੇਬੰਦੀ ਨੂੰ ਨਾਲ ਲੈ ਕੇ ਉਹਨਾਂ ਨੂੰ ਲਾਜ਼ਮੀ ਯਾਨੀ ਕਿ ਜੇਲ੍ਹ 'ਚ ਭਿਜਵਾਊਗੀ। ਅਸੀਂ ਉਹਨਾਂ ਨੂੰ ਐ ਜਿਹੜਾ ਬਚਾਉਣ ਦੀ ਕੋਸ਼ਿਸ਼ ਆ ਉਹਨੂੰ ਜਾਮ ਕਰਾਂਗੇ ਹਾਂ।
ਜੀ। ਸਰ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਗਈ ਹੈ ਜੀ?
ਹੈ?
ਪੋਸਟਮਾਰਟਮ ਦੀ ਰਿਪੋਰਟ ਆ ਗਈ, ਉਹਦੀ ਰਿਪੋਰਟ ਜਿਹੜੀ?
ਪੋਸਟਮਾਰਟਮ ਦੀ ਰਿਪੋਰਟ ਤਾਂ ਆ ਗਈ ਆ, ਲੇਕਿਨ ਜਿਹੜਾ ਵਿਸਰਾ ਵਾ ਉਹ ਉਹਨਾਂ ਦਾ ਭੇਜਿਆ ਉੱਥੇ ਲੈਬੋਰਟਰੀ ਤੋਂ, ਜੋ ਫੋਰੈਂਸਿਕ ਲੈਬੋਰਟਰੀ 'ਚ। ਫੋਰੈਂਸਿਕ ਲੈਬੋਰਟਰੀ 'ਚੋਂ ਸਮਾਂ ਲੱਗ ਜਾਂਦਾ ਪੰਦਰਾਂ ਦਿਨ, ਵੀਹ ਦਿਨ, ਕਈ ਵਾਰ ਦੋ ਦੋ ਮਹੀਨੇ ਨਹੀਂ ਭੇਜਦੇ। ਉਹ ਰਿਪੋਰਟ ਆਉਣ 'ਤੇ ਕੁਛ ਕਹਿ ਸਕਦੇ ਹਾਂ। ਲੇਕਿਨ ਜਿੰਨਾ ਕੁ ਮੈਂ ਫੋਟੋਆਂ ਲਈਆਂ ਸੀ ਅਸੀਂ ਆਪਦੇ ਤੌਰ 'ਤੇ ਪੋਸਟਮਾਰਟਮ ਕਰਨ ਤੋਂ ਪਹਿਲਾਂ, ਉਹਦੇ ਪਤਾਲੂਆਂ ਵਿੱਚ ਕੋਈ ਲੱਤ ਲੁੱਤ ਸ਼ਰਾਬ ਪੀ ਕੇ ਮਾਰ ਬੈਠਾ ਬੰਦਾ ਉਹ, ਤੇ ਸਵੋਲਨ ਫੁੱਲੇ ਪਏ ਸੀ ਪਤਾਲੂ ਉਹ ਸੱਟ ਨਾਲ ਮੌਤ ਹੋਈ ਲੱਗਦੀ ਆ ਮੈਂ ਕਹਾਂਗਾ।
ਜੀ। ਜੀ।
ਅੱਗੇ ਕੁਝ ਵੀ ਕਹਿ ਸਕਦੇ ਆ ਵਿਸਰੇ ਵਾਲੇ, ਲੇਕਿਨ ਸਾਨੂੰ ਇਹ ਲੱਗਦਾ ਵੀ ਉਸ ਘਾਤਕ ਸੱਟ ਜਿਹੜੀ ਆ ਉਹਦੀ ਮੌਤ ਦਾ ਕਾਰਨ ਬਣੀ।
ਜੀ। ਜੀ ਜੀ ਸਰ, ਜਿਹੜੇ ਇਸ ਕੇਸ ਵਿੱਚ ਗਵਾਹ ਹੈਗੇ ਉਹ ਮਜ਼ਬੂਤ ਆ ਜੀ?
ਹਾਂਜੀ। ਗਵਾਹ ਇੱਕੋ ਆ, ਸਾਡਾ ਲੜਕਾ ਆਕਾਸ਼ਦੀਪ ਆ, ਕੋਈ ਸਾਢੇ ਕੁ ਸੋਲਾਂ ਸਾਲ ਦਾ। ਅਸੀਂ ਪੂਰੀ ਤਰ੍ਹਾਂ ਚੌਕਸ ਆ, ਨੌਜਵਾਨ ਦਲੇਰ ਆ ਉਹ, ਤੇ ਅਸੀਂ ਲਗਾਤਾਰ ਪਰਿਵਾਰ ਦੇ ਨਾਲ ਇਨ ਟੱਚ ਆ, ਵਾਹ 'ਚ ਆ। ਸਾਨੂੰ ਪਤਾ ਵਾ ਇਹਨਾਂ ਨੇ ਪੈਸੇ ਦਾ ਲਾਲਚ ਵੀ ਦੇਣਾ, ਧਮਕਾਉਣਾ ਵੀ ਆ, ਸਾਰੇ ਢੰਗ ਤਰੀਕੇ ਵਰਤਣਗੇ, ਪਰ ਅਸੀਂ ਜਥੇਬੰਦੀ ਵਾਲੇ ਹਰ ਪੱਖ ਤੋਂ, ਸਾਨੂੰ ਆਰਥਿਕ ਪੱਖ ਤੋਂ ਮਦਦ ਕਰਨੀ ਪਈ ਤਾਂ ਵੀ ਕਰਾਂਗੇ, ਵਕੀਲ ਦੇ ਵਾਸਤੇ ਫੰਡ ਇਕੱਠਾ ਕਰਨਾ ਪਿਆ ਜਥੇਬੰਦੀ ਕਰੂਗੀ। ਅਸੀਂ ਪਰਿਵਾਰ ਤੇ ਕੋਈ ਬੋਝ ਨਹੀਂ ਆਉਣ ਦੇਵਾਂਗੇ, ਲੇਕਿਨ ਮਾਨਸਿਕ ਤੌਰ ਤੇ ਵੀ ਜਿਹੜਾ ਹੈਗਾ ਉਹਨਾਂ ਨੂੰ ਅਪ ਰੱਖਾਂਗੇ, ਕਾਇਮ ਰੱਖਾਂਗੇ ਤਾਂ ਕਿ ਡਟਣ।
ਜੀ। ਜੀ ਸਰ, ਜਿਹੜੇ ਪਿੰਡ ਦੇ ਲੋਕ ਹੈਗੇ ਆ, ਪੰਚਾਇਤ ਹੈਗੀ, ਉਹਨਾਂ ਦਾ ਸਹਿਯੋਗ ਮਿਲ ਰਿਹਾ ਇਸ ਪਰਿਵਾਰ ਨੂੰ?
ਪੰਚਾਇਤ ਵੇਖੋ ਜੋ ਕੋਈ ਸਹਿਯੋਗ ਨਹੀਂ ਕਰ ਰਹੀ, ਇੱਕਾ ਦੁੱਕਾ ਭਾਵੇਂ ਮੈਂਬਰ ਭਾਵੇਂ ਕਰਦੇ ਹੋਣ। ਪੰਚਾਇਤ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਅਸੀਂ ਛਿਆਲੀ ਘੰਟੇ ਜਾਮ ਲਾ ਕੇ ਆਪਣਾ ਜਾਣੀ ਕਿ ਮੰਗ ਮਨਵਾਉਣ ਵਾਸਤੇ ਡਟੇ ਸਾਂ, ਤਾਂ ਬਹੁਤ ਅਫਸੋਸ ਦੀ ਗੱਲ ਹੈ ਕਿ ਜਿਹੜਾ ਸਰਪੰਚ ਆ ਤੇ ਉਹਦੇ ਤਿੰਨੇ ਲੜਕੇ ਆ, ਉਹਨਾਂ ਨੇ ਗਲਤ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਹੌਸਲੇ ਢਾਉਣ ਦੀ ਕੋਸ਼ਿਸ਼ ਕੀਤੀ, ਪੁਲਿਸ ਡਾਂਗ ਨਾਲ ਉਠਾਉਣਾ ਚਾਹੁੰਦੀ ਆ, ਆਪਾਂ ਨੂੰ ਯਾਨੀ ਕਿ ਗੱਲਬਾਤ ਕਰਨੀ ਚਾਹੀਦੀ ਹੈ, ਯੇ ਵੋ ਵਗੈਰਾ ਵਗੈਰਾ। ਤੇ ਪੁਲਿਸ ਦੇ ਪੱਖ 'ਚ ਖੜੇ ਉਹਨਾਂ ਸਾਰੇ ਟਿੱਲ ਲਾਇਆ, ਯਾਨੀ ਕਿ ਵਿੱਚ ਦਲਾਲਾਂ ਨੇ, ਉਹ ਸਰਪੰਚ ਨੇ ਵੀ, ਸਰਪੰਚ ਦੇ ਲੜਕਿਆਂ ਨੇ ਵੀ। ਇਹ ਤਾਂ ਲੋਕ ਸੀ ਜਿਨ੍ਹਾਂ ਬਾਰੇ ਹਮੇਸ਼ਾ ਮੈਂ ਸਟੇਜ ਤੋਂ ਬੋਲਿਆ ਵੀ ਲੋਕ ਸਭ ਤੋਂ ਵੱਡੀ ਤਾਕਤ ਆ। ਲੋਕ ਖੜੇ ਰਹੇ, ਲੋਕਾਂ ਨੇ ਜਿਹੜੇ ਅਖੌ ਉਹ ਵੀ ਭਜਾਏ ਤੇ ਆਖਰਕਾਰ ਯਾਨੀ ਕਿ ਤਿੰਨ ਜਥੇਬੰਦੀਆਂ ਰਹਿ ਗਈਆਂ, ਕ੍ਰਾਂਤੀਕਾਰੀ ਕਿਸਾਨ ਮੋਰਚਾ ਪੰਜਾਬ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਤੇ ਭੱਠਾ ਮਜ਼ਦੂਰ ਯੂਨੀਅਨ, ਜਿਨ੍ਹਾਂ ਦੇ ਸਾਥੀ ਬਲਵਿੰਦਰ ਸਿੰਘ ਜਿਹੜੇ ਹੁਣ ਵੀ ਸਾਡੇ ਨਾਲ ਇੱਥੇ ਖੜੇ ਸੀਗੇ। ਤਿੰਨਾਂ ਜਥੇਬੰਦੀਆਂ ਨੇ ਲੜਾਈ ਲੜੀ ਹੈ ਤੇ ਤਿੰਨੇ ਹੁਣ ਲੜ ਰਹੀਆਂ ਤੇ ਅਖੀਰ ਤੱਕ ਲੜਾਂਗੇ ਅਸੀਂ। ਹੋਰਨਾਂ ਨੂੰ ਨਾਲ ਸਹਿਯੋਗੀਆਂ ਨੂੰ, ਜਥੇਬੰਦੀਆਂ ਨੂੰ ਲਾਜ਼ਮੀ ਲੜ ਕੇ ਆਉਣ ਵਾਲੇ ਸਮਾਂ 'ਚ ਲਵਾਂਗੇ।
ਸਰ, ਜੇਕਰ ਪੁਲਿਸ ਸਾਜਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਅਗਲਾ ਐਕਸ਼ਨ ਤੁਹਾਡਾ ਕੀ ਹੋਏਗਾ?
ਇਹ ਤਾਂ ਕਮੇਟੀ ਵਿਚਾਰੇਗੀ ਜੀ।
ਜੀ।
ਹਾਂ, ਉਹ ਅਗਲਾ ਐਕਸ਼ਨ ਇਹਦੇ ਨਾਲੋਂ ਥੋੜਾ ਸਖਤ ਦੇਵਾਂਗੇ, ਤਿੱਖਾ ਐਕਸ਼ਨ ਦੇਵਾਂਗੇ। ਉਹਦੀ ਫਾਰਮ, ਉਹਦਾ ਰੂਪ ਕੋਈ ਵੀ ਹੋ ਸਕਦਾ।
ਧੰਨਵਾਦ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ ਚੈਨਲ, ਤੁਸੀਂ ਸਾਡੀ ਗੱਲ ਨੂੰ ਲੈ ਕੇ ਜਾ ਰਹੇ ਹੋ ਲੋਕਾਂ 'ਚ।